ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਇੱਧਰ ਆਪਾਂ ਪਿਆਜ਼ ਚੀਰ ਲਏ ਆ ਜੀ ਤੇ ਆਪਾਂ ਪਿਆਜ਼ ਦੀ ਸਬਜ਼ੀ ਬਣਾਉਣ ਲੱਗੇ ਆ। ਤੇ ਇੱਧਰ ਆਪਾਂ ਮਿਰਚਾਂ ਤੇ ਲਸਣ ਚੀਰ ਲਈ ਆ ਜੀ। ਤੇ ਇੱਧਰ ਆਪਾਂ ਕੜਾਹੀ ਆ ਧਰ ਲਿਆ, ਫਰਾਈ ਵੀਲ, ਆਪਾਂ ਇਹਦੇ ਵਿੱਚ ਤੇਲ ਪਾ ਲਿਆ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਪਿਆਜ਼। ਤੇਲ ਆਪਣਾ ਕੜਕ ਚੁੱਕਿਆ। ਤੇ ਲਓ ਜੀ, ਇੱਧਰ ਆਪਾਂ ਪਾਤਾ ਜੀਰਾ। ਤੇ ਲਓ ਜੀ, ਆਪਾਂ ਪਾਉਣ ਲੱਗੇ ਆ ਇਹਦੇ ਵਿੱਚ ਪਿਆਜ਼। ਤੇ ਲਓ ਜੀ, ਆਪਾਂ ਵਿੱਚ ਹੀ ਪਾ ਦਿੰਦੇ ਆ ਇਹਦੇ ਮਿਰਚਾਂ ਤੇ ਲਸਣ। ਤੇ ਆਪਾਂ ਬਣਾਉਣ ਲੱਗੇ ਆ ਇਹ ਪਿਆਜ਼ ਦੀ ਸੁੱਕੀ ਸਬਜ਼ੀ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਲਓ ਜੀ, ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਮੀਂਹ ਕਾਹਦੇ ਪੈ ਗਏ, ਗਰਮੀ ਬਹੁਤ ਜ਼ਿਆਦਾ ਹੋ ਗਈ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਮਸਾਲਾ, ਨੂਣ, ਮਿਰਚਾਂ, ਹਲਦੀ। ਤੇ ਲਓ ਜੀ, ਇੰਨੇ ਮੈਂ ਗੈਸ ਸਲੋ ਫਲੇਮ ਤੇ ਕਰਤਾ। ਸਲੋ ਫਲੇਮ ਤੇ, ਤੇ ਆਪਾਂ ਇਹਨੂੰ ਉੱਪਰੋਂ ਦਿੱਤਾ ਢੱਕ, ਇਹ ਭਾਫ ਨਾਲ ਬਣ ਜਾਣਗੇ ਥੋੜ੍ਹੇ ਥੋੜ੍ਹੇ ਸੇਕ ਨਾਲ। ਇੰਨੇ ਮੈਂ ਆਟਾ ਗੁੰਨ੍ਹਦੀ ਹਾਂ। ਤੇ ਲਓ ਜੀ, ਇੱਧਰ ਮੈਂ ਗੁੰਨ੍ਹਣ ਲੱਗੀ ਹਾਂ ਆਟਾ। ਆਪਾਂ ਆਟਾ ਛਾਣ ਲਿਆ ਤੇ ਆਪਾਂ ਆਟਾ ਵੱਧ ਹੀ ਛਾਣ ਲਿਆ। ਆਪਾਂ ਸਵੇਰ ਵੇਲੇ ਮੁਰਗਿਆਂ ਨੂੰ ਰੋਟੀਆਂ ਪਾਉਂਦੇ ਆ, ਚਾਰ ਪੰਜ ਰੋਟੀਆਂ ਉਹਨਾਂ ਦੀਆਂ ਪਾ ਦਿੰਦੇ ਆ। ਤੇ ਅਸੀਂ ਤਾਂ ਮਾਂ ਪੁੱਤ ਹੀ ਆ ਜੀ ਦੋਨੋਂ, ਦੂਸਰੇ ਬੱਚੇ ਬਾਹਰ ਗਏ ਹੋਏ ਆ।
ਤੇ ਲਓ ਜੀ, ਆਪਣੀ ਸਬਜ਼ੀ ਹੈ ਮਾੜੇ ਮਾੜੇ ਸੇਕ ਤੇ ਬਣੀ ਜਾ ਰਹੀ ਹੈ, ਬਹੁਤ ਹੀ ਵਧੀਆ। ਆਪਾਂ ਗੈਸ ਸਲੋ ਤੇ ਕਰਤਾ ਸੀ, ਸਲੋ ਫਲੇਮ ਤੇ। ਇਧਰੋਂ ਗੁਰਦੁਆਰੇ 'ਚ ਪਾਠੀ ਪੜ੍ਹੀ ਜਾਂਦਾ ਪਾਠ। ਅੱਗੇ ਤਾਂ ਮੈਂ ਵਗ ਜਾਂਦੀ ਸੀ ਗੁਰਦੁਆਰੇ, ਹੁਣ ਮੇਰਾ ਗੋਡਾ ਦੁਖਦਾ ਗਾ। ਸਾਡੇ ਪੌੜੀਆਂ ਨੇ, ਗੁਰਦੁਆਰੇ ਨੂੰ ਚੜ੍ਹਦੇ ਹਾਂ ਜਦੋਂ, ਤੇ ਪੌੜੀ ਚੜ੍ਹਨਾ ਪੈਂਦਾ। ਤੇ ਲਓ ਜੀ, ਇੱਧਰ ਮੈਂ ਆਟਾ ਗੁੰਨ ਦਿੱਤਾ, ਮੈਂ ਪਲੇਟ ਵਿੱਚ ਰੱਖ ਦਿੱਤਾ। ਲਓ ਜੀ, ਆਪਾਂ ਇਹਦੇ ਉੱਪਰ ਘਿਓ ਲਾਉਂਦੇ ਹਾਂ ਥੋੜ੍ਹਾ ਜਿਹਾ, ਇਹ ਲੋਟ ਹੋ ਜੂ ਜਦੋਂ ਰੋਟੀ ਬਣਾਉਣੀ ਹੈ। ਲਓ ਜੀ, ਕੌਫੀ ਤਾਂ ਮੈਂ ਇੱਥੇ ਰੱਖ ਦਿਆਂ। ਤੇ ਲਓ ਜੀ, ਆਪਣੀ ਸਬਜ਼ੀ ਇੱਧਰ ਬਣ ਕੇ ਤਿਆਰ ਹੋ ਚੁੱਕੀ ਹੈ, ਬਹੁਤ ਹੀ ਵਧੀਆ। ਤੇ ਆਪਾਂ ਹੁਣ ਗੈਸ ਬੰਦ ਕਰ ਦਿੰਦੇ ਹਾਂ।